ਅੱਜ ਤੱਕ ਤਾਂ ਅਸੀਂ ਵੀ ਇਹੀ ਸੁਣਿਆ ਸੀਗਾ, ਜਿਹੜੇ ਅੰਡੇ ਹੁੰਦੇ ਨੇ ਮੁਰਗੀਆਂ ਦੇ ਉਹ non veg ਹੁੰਦੇ ਨੇ, ਪਰ ਅੱਜ ਸਾਡੇ ਨਾਲ ਵੀਰ ਜੀ ਹੁਣੀ ਮੌਜੂਦ ਨੇ, ਕਹਿੰਦੇ ਨੇ ਵੀ ਜਿਹੜੇ ਆਂਡੇ ਨੇ ਉਹ veg ਹੁੰਦੇ ਨੇ ਤੇ ਇੰਨਾ ਕੁ veg ਹੁੰਦੇ ਨੇ, ਦੁੱਧ ਨਾਲੋਂ ਵੀ ਜਿਹੜੇ ਪਿਓਰ ਹੁੰਦੇ ਨੇ।
ਇਹ Non-Veg ਤਾਂ ਮੰਨੇ ਜਾਣਗੇ ਜੇ ਕਿਸੇ ਜੀਵ ਦੀ ਹੱਤਿਆ ਹੋਊਗੀ। ਇਹਦੇ 'ਚ ਕਿਸੇ ਜੀਵ ਦੀ ਹੱਤਿਆ ਨਹੀਂ ਹੋਣੀ। ਇਹ ਨਾਨ ਫਰਟੀਲਾਈਜ਼ਡ ਅੰਡੇ ਨੇ। ਇਹ ਬਿਨਾਂ ਮੇਟਿੰਗ ਤੋਂ, ਰੂਸਟਰ ਤੇ ਚਿਕਨ ਦੀ ਬਿਨ ਮੇਟਿੰਗ ਤੋਂ ਬਿਨਾਂ ਪ੍ਰੋਡਿਊਸ ਕੀਤੇ ਜਾਂਦੇ ਨੇ। ਉਹਦੇ ਕਰਕੇ ਇਹ ਸਾਰੇ ਅਨਫਰਟੀਲਾਈਜ਼ਡ ਅੰਡੇ ਨੇ। ਤੁਸੀਂ ਸਾਡੇ ਨਾਲ ਚੱਲ ਕੇ ਜੇ ਵਿਜ਼ਿਟ ਵੀ ਕਰੋਗੇ ਕਿਸੇ ਵੀ ਪੋਲਟਰੀ ਫਾਰਮ ਦੇ ਉੱਤੇ, ਉੱਥੇ ਸਿਰਫ ਫੀਮੇਲਸ ਨੇ, ਮੁਰਗੀਆਂ ਹੀ ਨੇ ਉੱਥੇ, ਮੇਲ ਰੂਸਟਰ ਕੁਝ ਵੀ ਨਹੀਂ ਹੈਗਾ।
ਇਹ 'ਚ ਕੋਈ ਮੀਟਿੰਗ ਨਹੀਂ ਹੁੰਦੀ, ਸਿਰਫ ਮੁਰਗੀਆਂ ਹੁੰਦੀਆਂ ਜਿਹੜੇ ਫਾਰਮਾਂ 'ਤੇ, ਫੀਮੇਲਸ ਨੇ, ਮੇਲਸ ਦਾ ਕੋਈ ਕੰਮ ਨਹੀਂਗਾ ਅਤੇ ਇਸ ਕਰਕੇ ਇਹਨੂੰ veg ਹੀ ਗਿਣਾਂਗੇ। ਚਲੋ ਘਰੇ ਜਾ ਕੇ ਰੱਖ ਲਓ, ਜਿੱਥੇ ਮਰਜ਼ੀ ਰੱਖ ਲਓ, ਇਹ 'ਚ ਬੱਚਾ ਨਹੀਂ ਨਿਕਲੂਗਾ।
ਤੇ ਕਿੰਨਾ ਕੁ ਪਿਓਰ ਹੈਗਾ ਫਿਰ? ਜੇ ਇਹਦੇ ਵਿੱਚ ਗੱਲ ਕਰੀਏ ਤਾਂ ਹਰੇਕ ਨੌਜਵਾਨ ਅੱਜ ਕੱਲ੍ਹ ਜਿਮ ਦੇ ਵਿੱਚ ਡਾਈਟ ਵਿੱਚ ਡਾਈਟ ਦੇ ਵਿੱਚ ਵੀ ਲੈਂਦਾ ਹੈ, ਤਾਂ ਉਹ ਮਤਲਬ veg ਖਾ ਸੋਚ ਕੇ ਖਾਵੇ ਜਾਂ non veg ਖਾ ਕੇ?
Veg ਸੋਚ ਕੇ ਖਾਵੇ ਜੀ। ਪ੍ਰੋਟੀਨ ਹੈ ਇਹਦੇ ਵਿੱਚ, ਸਾਰਿਆਂ ਨਾਲੋਂ ਜ਼ਿਆਦਾ ਪ੍ਰੋਟੀਨ ਦਾ ਸਾਧਨ ਇਹਦੇ ਵਿੱਚ ਹੀ ਹੈ। ਹੋਰ ਕਿਸੇ ਚੀਜ਼ 'ਚ ਪ੍ਰੋਟੀਨ ਨਹੀਂ ਹੈਗੀ ਪਿਓਰ। ਦੁੱਧ 'ਚ ਵੀ ਨਹੀਂ ਹੈਗੀ, ਦੁੱਧ 'ਚ ਵੀ ਮਿਲਾਵਟ ਹੁੰਦੀ ਹੈ, ਇਹ 'ਚ ਕੋਈ ਮਿਲਾਵਟ ਨਹੀਂ ਹੋ ਸਕਦੀ, ਕੋਈ ਕੁਛ ਨਹੀਂ ਹੋ ਸਕਦਾ। ਇਸ ਕਰਕੇ ਪਿਓਰ veg ਪ੍ਰੋਟੀਨ ਦਾ ਸਭ ਤੋਂ ਵਧੀਆ ਸਾਧਨ ਹੈ ਇਹ। ਅਤੇ Non-Veg ਤਾਂ ਸਿਰਫ ਹੈਚਰੀ 'ਤੇ ਹੁੰਦੇ ਨੇ, ਉਹ ਪੰਜਾਹ ਰੁਪਏ ਦਾ ਆਂਡਾ ਹੁੰਦਾ, ਉਹ ਇੱਥੇ ਮਾਰਕੀਟ 'ਚ ਆ ਹੀ ਨਹੀਂ ਸਕਦਾ ਆਪਣੇ ਕੋਲ। ਉਹ ਲੋਕਾਂ ਦੀ ਮਿੱਥ ਆ, ਉਹ ਕਿਸੇ ਕੀਮਤ 'ਤੇ ਪੰਜਾਹ ਰੁਪਏ ਲਈ ਚੀਜ਼ ਪੰਜ ਰੁਪਏ 'ਚ ਕੋਈ ਨਹੀਂ ਵੇਚੂਗਾ, ਉਹਨਾਂ ਦਾ ਚਿਕਸ ਪੰਜਾਹ ਰੁਪਏ ਦਾ ਵਿਕਦਾ, ਇਸ ਕਰਕੇ veg ਹੀ ਹੋਊਗਾ ਜੀ ਇਹ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ The City Headlines ਤੇ ਮੈਂ ਜੈ ਕੁਮਾਰ। ਅੱਜ ਇੱਕ ਵਿਸ਼ਾ ਤੇ ਚਰਚਾ ਕਰਨ ਲੱਗੇ ਹਾਂ। ਅੱਜ ਤੱਕ ਤਾਂ ਅਸੀਂ ਵੀ ਇਹੀ ਸੁਣਿਆ ਸੀਗਾ ਜਿਹੜੇ ਅੰਡੇ ਹੁੰਦੇ ਨੇ ਮੁਰਗੀਆਂ ਦੇ ਉਹ non veg ਹੁੰਦੇ ਨੇ, ਪਰ ਅੱਜ ਸਾਡੇ ਨਾਲ ਵੀਰ ਜੀ ਹੁਣੀ ਮੌਜੂਦ ਨੇ, ਕਹਿੰਦੇ ਨੇ ਵੀ ਜਿਹੜੇ ਆਂਡੇ ਨੇ ਉਹ veg ਹੁੰਦੇ ਨੇ ਤੇ ਇੰਨਾ ਕੁ veg ਹੁੰਦੇ ਨੇ, ਦੁੱਧ ਨਾਲੋਂ ਵੀ ਜਿਹੜੇ ਪਿਓਰ ਹੁੰਦੇ ਨੇ। ਤਾਂ ਗੱਲਬਾਤ ਕਰਾਂਗੇ ਕਿ veg ਆਖਰ ਜਿਹੜੇ ਆ ਦੇਖ ਸਕਦੇ ਹੋ ਮੇਰੇ ਸਾਹਮਣੇ ਆਂਡੇ ਪਏ ਨੇ, ਵੀ ਇਹ ਬਿਲਕੁਲ veg ਨੇ। ਹੁਣ ਤੱਕ ਸਾਨੂੰ ਵੀ ਇਹੀ ਪਤਾ ਸੀਗਾ ਵੀ ਇਹ non veg ਦਾ ਨਾਨ ਵੈਜਾਂ ਦੇ ਵਿੱਚ ਗਿਣਤੀ ਹੁੰਦੀ ਹੈ, ਪਰ ਗੱਲਬਾਤ ਕਰਦੇ ਆ। ਬਾਈ ਜੀ, ਤੁਸੀਂ ਕਹਿੰਦੇ ਵੀ ਆ veg ਆ, ਤੇ veg ਕਿਵੇਂ ਆ? ਇਹ ਤਾਂ non veg ਆ।
ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਚੈਨਲ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹ ਜਿਵੇਂ ਤੁਸੀਂ ਗੱਲ ਕੀਤੀ ਹੈ veg ਜਾਂ non veg, ਇਹ non veg ਤਾਂ ਮੰਨੇ ਜਾਣਗੇ ਜੇ ਕਿਸੇ ਜੀਵ ਦੀ ਹੱਤਿਆ ਹੋਊਗੀ। ਇਹਦੇ 'ਚ ਕਿਸੇ ਜੀਵ ਦੀ ਹੱਤਿਆ ਨਹੀਂ ਹੋਣੀ। ਇਹ ਨਾਨ ਫਰਟੀਲਾਈਜ਼ਡ ਅੰਡੇ ਨੇ। ਇਹ ਬਿਨਾਂ ਮੇਟਿੰਗ ਤੋਂ, ਰੂਸਟਰ ਤੇ ਚਿਕਨ ਦੀ ਬਿਨ ਮੇਟਿੰਗ ਤੋਂ ਬਿਨਾਂ ਪ੍ਰੋਡਿਊਸ ਕੀਤੇ ਜਾਂਦੇ ਨੇ। ਇਹ ਚਿਕਨ ਦੇ ਐਗ ਪ੍ਰੋਡਿਊਸਿੰਗ ਸੈੱਲਸ ਹੁੰਦੇ ਨੇ, ਉਹ ਉਦੋਂ ਤੱਕ ਅੰਡਾ ਦਿੰਦੀ ਹੈ ਮੁਰਗੀ ਵੀ ਜਦੋਂ ਤੱਕ ਉਹਦੇ ਬਾਡੀ ਦੇ ਵਿੱਚ ਐਗ ਪ੍ਰੋਡਿਊਸਿੰਗ ਸੈੱਲ ਮੌਜੂਦ ਹੁੰਦੇ ਨੇ। ਉਹ ਜਿਵੇਂ ਜਿਵੇਂ ਸੈੱਲ ਘਟਦੇ ਰਹਿੰਦੇ ਨੇ, ਉੱਦਾਂ ਉੱਦਾਂ ਉਹਦੀ ਅੰਡਾ ਦੇਣ ਦੀ ਸ਼ਮਤਾ ਘਟਦੀ ਰਹਿੰਦੀ ਹੈ। ਇਸ ਪ੍ਰੋਸੈਸ ਨੂੰ ਪਾਥੋਜੈਨਿਕ ਪ੍ਰੋਸੈਸ ਕਹਿੰਦੇ ਨੇ।
ਉਹਨੂੰ ਦੂਜਾ ਨਾਮ ਕਹਿ ਦਿੰਦੇ ਆ ਵਰਜਨ ਬਰਥ, ਵੀ ਜਿਹੜਾ ਬਿਨਾਂ ਕਿਸੇ ਮੇਟਿੰਗ ਤੋਂ ਇਹਦਾ ਮੁਰਗੀ ਅੰਡਾ ਦਿੰਦੀ ਹੈ। ਹਾਂਜੀ।
ਤਾਂ ਬਾਈ ਜੀ, ਜਿਵੇਂ ਘਰਾਂ ਦੇ ਵਿੱਚ ਗੱਲ ਕਰੀਏ ਤਾਂ ਘਰਾਂ ਦੇ ਵਿੱਚ ਵੀ ਇਹਨਾਂ ਨੂੰ ਅੱਜ ਕੱਲ੍ਹ ਰੱਖਿਆ ਨਹੀਂ ਜਾਂਦਾ ਵੀ Non-Veg ਦੇ ਕਾਰਨ, ਤੇ ਤੁਸੀਂ ਕਹਿੰਦੇ ਵੀ ਦੁੱਧ ਨਾਲੋਂ ਵੀ ਪਿਓਰ ਆ ਇਹ।
ਹਾਂਜੀ, ਬਿਲਕੁਲ ਜੀ। ਜਿਵੇਂ ਇੱਕ ਆਪਾਂ ਗਾਂ ਤੋਂ, ਮੱਝ ਤੋਂ ਦੁੱਧ ਲੈਂਦੇ ਹਾਂ, ਉੱਦਾਂ ਹੀ ਇਹ ਚਿਕਨ ਅੰਡਾ ਪ੍ਰੋਡਿਊਸ ਕਰਦੇ ਆ। ਜਿਹੜਾ ਮੁਰਗੀ ਹੁੰਦੀ ਆ, ਉਹ ਅੰਡਾ ਪ੍ਰੋਡਿਊਸ ਕਰਦੀ ਹੈ। ਪ੍ਰੋਸੈਸ ਹੈ, ਇੱਕ ਨੈਚੁਰਲ ਪ੍ਰੋਸੈਸ ਹੈ। ਮੁਰਗੀ ਅਨਫਰਟੀਲਾਈਜ਼ ਅਤੇ ਫਰਟੀਲਾਈਜ਼ ਦੋਨੋਂ ਤਰ੍ਹਾਂ ਦੇ ਅੰਡੇ ਪ੍ਰੋਡਿਊਸ ਕਰ ਸਕਦੀ ਹੈ। ਅਤੇ ਇਹ ਜਿਹੜੇ ਅੰਡੇ ਅੱਜ ਕੱਲ੍ਹ ਕਮਰਸ਼ੀਅਲ ਗਿਣੇ ਜਾਂਦੇ ਨੇ, ਅੱਜ ਕੱਲ੍ਹ ਕਮਰਸ਼ੀਅਲ ਐਜ਼ ਅ ਬਿਜ਼ਨਸ ਦੇ ਯੂਜ਼ ਵਿੱਚ ਆਉਣ ਲੱਗ ਗਏ। ਪਿਛਲੇ ਵੀਹ, ਪੱਚੀ, ਤੀਹ ਸਾਲ ਤੋਂ ਕਮਰਸ਼ੀਅਲਾਈਜ਼ ਹੋ ਗਈ ਹੈ ਪੋਲਟਰੀ ਇੰਡਸਟਰੀ। ਉਹਦੇ ਕਰਕੇ ਇਹ ਸਾਰੇ ਅਨਫਰਟੀਲਾਈਜ਼ਡ ਅੰਡੇ ਨੇ। ਤੁਸੀਂ ਸਾਡੇ ਨਾਲ ਚੱਲ ਕੇ ਜੇ ਵਿਜ਼ਿਟ ਵੀ ਕਰੋਗੇ ਕਿਸੇ ਵੀ ਪੋਲਟਰੀ ਫਾਰਮ ਦੇ ਉੱਤੇ, ਉੱਥੇ ਸਿਰਫ ਫੀਮੇਲਸ ਨੇ, ਮੁਰਗੀਆਂ ਹੀ ਨੇ ਉੱਥੇ, ਮੇਲ ਰੂਸਟਰ ਕੁਛ ਵੀ ਨਹੀਂ ਹੈਗਾ। ਅਤੇ ਜੇ ਮੇਲ ਰੂਸਟਰ ਨਹੀਂ ਹੈਗਾ ਬਿਨਾਂ ਮੀਟਿੰਗ ਤੋਂ, ਤਾਂ ਇਹ ਓਬਵੀਅਸ ਜਿਹੀ ਗੱਲ ਹੈ ਵੀ ਇਹ veg ਹੀ ਗਿਣੇ ਜਾਣਗੇ, non veg ਨਹੀਂ ਗਿਣੇ ਜਾਣਗੇ।
ਵੀ ਇਹ ਤਾਂ ਕਹਿੰਦੇ ਨੇ ਵੀ ਇਹਦੇ 'ਚ ਚੂ ਚੂਜੇ ਹੁੰਦੇ ਨੇ, ਵੀ ਉਹਦੀ ਜਦੋਂ ਆਪਾਂ ਉਹਨੂੰ ਖਾਂਦੇ ਜਾਂ ਬਣਾਉਂਦੇ ਆ ਤਾਂ ਫਿਰ ਉਹਦੇ ਆਪਾਂ ਹੱਤਿਆ ਹੱਤਿਆ ਕਰ ਦਿੰਦੇ ਆ ਵੀ ਉਹਨਾਂ ਦੀ।
ਨਹੀਂ, ਚੂਜ਼ੇ ਪ੍ਰੋਡਿਊਸ ਕਰਨ ਦਾ ਵੀ ਇੱਕ ਪ੍ਰੋਸੈਸ ਹੁੰਦਾ। ਪਹਿਲੀ ਗੱਲ ਤਾਂ ਫਰਟੀਲਾਈਜ਼ ਹੋਣਾ ਜ਼ਰੂਰੀ ਹੈ। ਉਸ ਤੋਂ ਬਾਅਦ ਵੀ ਜਦੋਂ ਅੰਡਾ ਪ੍ਰੋਡਿਊਸ ਕਰਤਾ ਮੁਰਗੀ ਨੇ, ਤਾਂ ਉਹ ਇੱਕ ਕਾਫੀ ਕੰਡੀਸ਼ਨਸ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਉਹ ਅੰਡੇ ਨੂੰ ਰੱਖਣਾ ਪੈਂਦਾ, ਜਿਵੇਂ ਹੀਟ ਦੇ ਵਿੱਚ ਰੱਖਣਾ ਪੈਂਦਾ ਇੱਕੀ ਦਿਨ ਵਾਸਤੇ। ਅਤੇ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਇਹਦੇ 'ਚੋਂ ਚੂਜ਼ੇ ਨਿਕਲਦੇ ਆ, ਇਹ ਚੂਜ਼ੇ ਜੇ ਜਿਹੜਾ ਨਵਾਂ ਚੂਜ਼ਾ ਨਿਕਲਦਾ ਮੁਰਗੀ ਦੇ ਵਿੱਚੋਂ, ਹੈਚਰੀ ਦੇ ਵਿੱਚ ਪ੍ਰੋਡਿਊਸ ਹੁੰਦੇ ਨੇ, ਉਹ ਚੂਜ਼ੇ ਦੀ ਕੀਮਤ ਨਵੇਂ ਦੀ ਪੰਜਾਹ ਰੁਪਏ ਹੈ। ਅਤੇ ਤੁਸੀਂ ਹਿਸਾਬ ਲਾਓ ਵੀ ਇਹ ਅੰਡਾ ਪੰਜ ਰੁਪਏ ਦਾ ਵਿਕਦਾ ਮਾਰਕੀਟ ਦੇ ਵਿੱਚ। ਇੱਦਾਂ ਦਾ ਪੰਜ ਰੁਪਏ ਦਾ ਅੰਡਾ ਲਿਆ ਕੇ ਇਹਨੂੰ ਉਹ ਕੰਡੀਸ਼ਨਸ ਦੇ ਵਿੱਚ ਰੱਖ ਕੇ, ਜਿਨ੍ਹਾਂ ਦੇ ਕੰਡੀਸ਼ਨਸ ਦੇ ਵਿੱਚ ਚੂ ਚੂਜ਼ਾ ਨਿ ਕੱਢ ਸਕਦੇ ਆਪਾਂ, ਚਿਕਨ ਮਤਲਬ ਬੱਚਾ ਪ੍ਰੋਡਿਊਸ ਕਰ ਸਕਦੇ ਹਾਂ ਅੰਡੇ 'ਚੋਂ, ਫਿਰ ਤਾਂ ਪੰਜ ਰੁਪਏ ਦਾ ਖਰੀਦ ਕੇ ਕੋਈ ਵੀ ਬੰਦਾ ਇਹਨੂੰ ਉਹ ਕੰਡੀਸ਼ਨਸ ਫੁੱਲਫਿਲ ਕਰਕੇ ਅਤੇ ਪੰਜਾਹ ਰੁਪਏ ਦਾ ਚੂਜ਼ਾ ਵੇਚ ਸਕਦਾ। ਇਹ ਤਾਂ ਬਹੁਤ ਸੌਖਾ ਤਰੀਕਾ। ਇਹ ਤਾਂ ਫਿਰ ਪੋਲਟਰੀ ਇੰਡਸਟਰੀ ਬਿਲਕੁਲ ਹੀ ਖਤਮ ਹੋ ਜਾਊਗੀ। ਇਹ ਬਿਲਕੁਲ ਲੋਕਾਂ ਦੇ ਵਿੱਚ ਮਿੱਥ ਹੈ, ਇਹ ਲੋਕਾਂ ਦੇ ਵਿੱਚ ਵਹਿਮ ਹੈ ਜੋ ਕਾਫੀ ਸਮੇਂ ਤੋਂ ਚੱਲਦਾ ਆ ਰਿਹਾ। ਇਹ ਅੱਜ ਤੋਂ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਪਿੱਛੇ ਪੱਚੀ ਤੀਹ ਸਾਲ, ਪੈਂਤੀ ਸਾਲ ਪਹਿਲਾਂ ਲੋਕਾਂ ਨੇ ਪਿੰਡਾਂ ਦੇ ਵਿੱਚ ਥੋੜ੍ਹੇ ਮੁਰਗੀਆਂ ਰੱਖ ਲਈਆਂ, ਅੱਠ ਦਸ ਮੁਰਗੀਆਂ ਰੱਖ ਲਈਆਂ, ਦੋ ਤਿੰਨ ਮੁਰਗੇ ਰੱਖ ਲਏ, ਉਹਨਾਂ ਦੀ ਆਪਸ 'ਚ ਮੀਟਿੰਗ ਦੇ ਦੌਰਾਨ ਫਿਰ ਉਹ ਅੰਡਾ ਪ੍ਰੋਡਿਊਸ ਹੋ ਗਿਆ। ਉਦੋਂ ਤੋਂ ਉੱਥੋਂ ਦਾ ਹੀ ਸਰਕਲ ਚੱਲਿਆ ਆ ਰਿਹਾ ਵੀ ਇਹ ਅੰਡੇ ਨੂੰ Non-Veg ਗਿਣਿਆ ਜਾਂਦਾ, ਵੀ ਮੀਟਿੰਗ ਦੇ ਦੌਰਾਨ ਪ੍ਰੋਡਿਊਸ ਹੋਇਆ ਫਰਟੀਲਾਈਜ਼ ਅੰਡਾ ਗਿਣਿਆ ਜਾਂਦਾ। ਅਤੇ ਉਹੀ ਮਿੱਥ ਹਜੇ ਤੱਕ ਵੀ ਲੋਕਾਂ ਦੇ ਦਿਮਾਗ 'ਚ ਬੈਠਾ ਹੋਇਆ। ਲੋਕਾਂ ਨੂੰ ਹਜੇ ਤੱਕ ਕਲੈਰੀਫਾਈ ਨਹੀਂ ਹੋਇਆ ਇਸ ਚੀਜ਼ ਬਾਰੇ ਵੀ ਇਹ ਅੰਡਾ veg ਹੈ ਕਿ Non-Veg ਹੈ। ਇਹ ਜੋ ਸਾਡੇ ਮੁਤਾਬਕ ਇਹ ਅੰਡਾ ਪਿਓਰ veg ਹੈ ਜੀ।
ਕਿਤੇ ਇਹ ਤਾਂ ਨਹੀਂ ਵੀ ਤੁਸੀਂ ਵੇਚਦੇ ਹੋ ਤਾਂ ਤੁਸੀਂ veg ਕਹਿੰਦੇ ਹੋ?
ਨਹੀਂ, ਅਸੀਂ ਵੇਚਦੇ ਹਾਂ ਉਹ ਗੱਲ ਨਹੀਂ ਹੈ। ਅਸੀਂ ਤਾਂ ਇੱਕ ਬਿਲਕੁਲ ਸਾਫ਼ ਕਲੀਅਰੈਂਸ ਕਰਕੇ ਵੇਚੀ ਦੀ ਹੈ ਚੀਜ਼। ਜੋ ਵੀ ਕਸਟਮਰਸ ਆਉਂਦੇ ਨੇ ਸਾਡੇ ਕੋਲ, ਜੇ ਉਹਨਾਂ ਕੋਲ ਡਾਊਟ ਹੁੰਦਾ, ਅਸੀਂ ਤਾਂ ਉਹਨਾਂ ਨੂੰ ਕਹਿ ਦਈਦਾ ਵੀ ਤੁਸੀਂ ਲੈ ਕੇ ਚਲੇ ਜਾਓ ਸਾਡੇ ਤੋਂ ਅੰਡਾ ਅਤੇ ਇੱਕੀ ਦਿਨ ਤੱਕ ਉਹ ਕੰਡੀਸ਼ਨਸ ਫੁੱਲਫਿਲ ਕਰ ਲਓ ਅਤੇ ਤੁਸੀਂ ਇਹਨੂੰ ਪ੍ਰੋਡਿਊਸ ਕਰਕੇ ਦਿਖਾ ਦਿਓ ਸਾਨੂੰ ਚਿੱਕ।
ਅਤੇ ਉਹ ਜਦ ਕਿ ਪੋਸੀਬਲ ਹੀ ਨਹੀਂ ਹੈਗਾ। ਮੈਂ ਉਹੀ ਤੁਹਾਨੂੰ ਦੱਸਿਆ ਵੀ ਪੰਜ ਰੁਪਏ ਦਾ ਲਿਆ ਕੇ ਪੰਜਾਹ ਰੁਪਏ ਦਾ ਵੇਚੀਏ ਤਾਂ ਬਿਜ਼ਨਸ ਹੀ ਬਹੁਤ ਵਧੀਆ ਜੇ ਇੱਦਾਂ ਪ੍ਰੋਡਿਊਸ ਹੋਣ ਲੱਗ ਜਾਵੇ ਤਾਂ। ਇਹ ਬਿਲਕੁਲ ਟੋਟਲੀ ਮਿੱਥ ਹੈ ਜੀ ਇਹ ਲੋਕਾਂ ਦੇ ਵਿੱਚ।
ਤਾਂ ਸਾਡੇ ਨਾਲ ਸਰ ਵੀ ਮੌਜੂਦ ਨੇ, ਇਹ ਕਾਫੀ ਸਮਾਂ ਤੋਂ ਇਸ ਲਾਈਨ ਦੇ ਵਿੱਚ ਜੁੜੇ ਹੋਏ ਨੇ। ਸਰ, ਕਿਵੇਂ ਇੰਨਾ ਸ਼ੋਰ ਹੋ ਕੇ ਕਿਵੇਂ ਕਹਿ ਸਕਦੇ ਹੋ ਤੁਸੀਂ ਵੀ ਇਹ veg ਆ, ਜਿਹੜੇ ਮੇਰੇ ਆਂਡੇ ਬਿਲਕੁਲ veg ਆ?
ਇਹ 'ਚ ਕੋਈ ਮੀਟਿੰਗ ਨਹੀਂ ਹੁੰਦੀ, ਸਿਰਫ ਮੁਰਗੀਆਂ ਹੁੰਦੀਆਂ ਜਿਹੜੇ ਫਾਰਮਾਂ 'ਤੇ, ਫੀਮੇਲਸ ਨੇ, ਮੇਲਸ ਦਾ ਕੋਈ ਕੰਮ ਨਹੀਂ ਗਾ, ਅਤੇ ਇਸ ਕਰਕੇ ਇਹਨੂੰ veg ਹੀ ਗਿਣਾਂਗੇ। ਇਹ ਘਰੇ ਜਾ ਕੇ ਰੱਖ ਲਓ, ਜਿੱਥੇ ਮਰਜ਼ੀ ਰੱਖ ਲਓ, ਇਹ 'ਚ ਬੱਚਾ ਨਹੀਂ ਨਿਕਲੂਗਾ।
ਹੂੰ ਕਿਉਂ ਬੱਚਾ ਕਿਉਂ ਨਹੀਂ ਹੋਊਗਾ ਵੀ ਇਹਦੇ 'ਚ? ਤਾਂ ਜਦੋਂ ਮੁਰਗੀਆਂ ਬਹਿੰਦੀਆਂ ਨੇ ਇਹਦੇ 'ਤੇ ਤਾਂ ਚੂਚੇ ਨਿਕਲਦੇ ਹੁੰਦੇ ਆ ਜੀ।
ਬੱਚਾ ਜਦੋਂ ਮੀਟ ਜਦੋਂ ਇਹ 'ਚ ਮੀਟਿੰਗ ਹੀ ਨਹੀਂ ਹੋਈ, ਇਕੱਲੀਆਂ ਫੀਮੇਲਸ ਨੇ ਉੱਥੇ ਉੱਥੇ ਬੱਚਾ ਕਿੱਦਾਂ ਨਿਕਲੂਗਾ?
ਹੂੰ
ਜੇ ਨਾਲ ਮੇਲਸ ਦਾ ਕੰਟੈਕਟ 'ਚ ਆਉਣਗੀਆਂ, ਮੀਟਿੰਗ ਹੋਊਗੀ ਤਾਂ ਹੀ ਬੱਚਾ ਨਿਕਲੂਗਾ ਨਾ।
ਹੂੰ
ਇਸ ਕਰਕੇ ਇਹ 'ਚ ਬੱਚਾ ਨਿਕਲੂਗਾ, ਇਸ ਕਰਕੇ ਇਹਨੂੰ veg ਹੀ ਗਿਣਿਆ ਜਾਊਗਾ।
ਹੂੰ
ਜਿਹੜੀ ਚੀਜ਼ ਦੇ ਵਿੱਚੋਂ ਬੱਚਾ ਨਹੀਂ ਨਿਕਲਣਾ ਤਾਂ ਆਪਾਂ ਉਹਨੂੰ veg ਹੀ ਗਿਣਾਂਗੇ ਨਾ, ਹੱਤਿਆ ਨਹੀਂ ਕੀਤੀ ਕਿਸੇ ਦੀ, veg ਹੀ ਗਿਣਿਆ ਜਾਊਗਾ।
ਹੂੰ veg ਗਿਣਿਆ ਜਾਊਗਾ।
ਹਾਂਜੀ,
ਤੇ ਕਿੰਨਾ ਕੁ ਪਿਓਰ ਹੈਗਾ ਫਿਰ ਜੇ ਇਹਦੇ ਵਿੱਚ ਗੱਲ ਕਰੀਏ ਤਾਂ ਹਰੇਕ ਨੌਜਵਾਨ ਅੱਜ ਕੱਲ੍ਹ ਜਿਮ ਦੇ ਵਿੱਚ ਡਾਈਟ ਵਿੱਚ ਡਾਈਟ ਦੇ ਵਿੱਚ ਵੀ ਲੈਂਦਾ ਹੈ, ਤਾਂ ਉਹ ਮਤਲਬ veg ਖਾ ਸੋਚ ਕੇ ਖਾਵੇ ਜਾਂ non veg ਖਾ ਕੇ?
Veg ਸੋਚ ਕੇ ਖਾਵੇ ਜੀ।
ਹੂੰ
ਪ੍ਰੋਟੀਨ ਹੈ ਇਹਦੇ ਵਿੱਚ, ਸਾਰਾ ਜ਼ਿਆਦਾ ਪ੍ਰੋਟੀਨ ਦਾ ਸਾਧਨ ਇਹਦੇ ਵਿੱਚ ਹੀ ਹੈ, ਹੋਰ ਕਿਸੇ ਚੀਜ਼ 'ਚ ਪ੍ਰੋਟੀਨ ਨਹੀਂ ਹੈਗੀ ਪਿਓਰ। ਦੁੱਧ 'ਚ ਵੀ ਨਹੀਂ ਹੈਗੀ, ਦੁੱਧ 'ਚ ਵੀ ਮਿਲਾਵਟ ਹੁੰਦੀ ਹੈ, ਇਹ 'ਚ ਕੋਈ ਮਿਲਾਵਟ ਨਹੀਂ ਹੋ ਸਕਦੀ, ਕੋਈ ਕੁਛ ਨਹੀਂ ਹੋ ਸਕਦਾ। ਇਸ ਕਰਕੇ ਪਿਓਰ veg ਪ੍ਰੋਟੀਨ ਦਾ ਸਭ ਤੋਂ ਵਧੀਆ ਸਾਧਨ ਹੈ ਇਹ।
ਹੂੰ ਲੋਕਾਂ ਦੇ ਵਿੱਚ ਤਾਂ ਇਹੀ ਵਹਿਮ ਹੈ ਜੀ ਇਹ ਬਿਲਕੁਲ non veg ਆ।
ਲੋਕਾਂ ਦੀ ਅਗਿਆਨਤਾ ਨਾ, ਲੋਕਾਂ ਨੇ ਪੁਰਾਣਾ ਸੁਣਿਆ ਹੈ, ਅੱਗੇ ਤੀਹ ਸਾਲ ਚਾਲੀ ਸਾਲ ਪਹਿਲਾਂ ਪਿੰਡਾਂ ਦੇ ਵਿੱਚ ਮੁਰਗੀਆਂ ਰੱਖੀਆਂ ਹੁੰਦੀਆਂ ਸੀ, ਦਸ ਮੁਰਗੀਆਂ ਦੋ ਮੁਰਗੇ ਹੁੰਦੇ ਸੀਗੇ, ਅਤੇ ਉਸ ਹਿਸਾਬ ਨਾਲ ਮੀਟਿੰਗ ਹੁੰਦੀ ਸੀਗੀ ਅਤੇ ਉਹ ਅੰਡਾ ਜਿਹੜਾ ਆਉਂਦਾ ਸੀਗਾ ਅਤੇ ਅਗਲੇ ਨੇ ਘਰਾਂ 'ਚ ਰੱਖ ਕੇ ਬੱਚੇ ਪੈਦਾ ਕਰ ਲੈਂਦੇ ਸੀ। ਉਸ ਹਿਸਾਬ ਨਾਲ ਸੋਚਦੇ ਹੁਣ ਕਮਰਸ਼ੀਅਲ ਹੋ ਗਿਆ, ਜਿੱਥੇ ਲੱਖ ਲੱਖ ਮੁਰਗੀ, ਦੋ ਦੋ ਲੱਖ ਮੁਰਗੀ ਦੇ ਫਾਰਮ ਨੇ, ਉੱਥੇ ਸਿਰਫ ਮੁਰਗੀਆਂ ਮਿਲਣਗੀਆਂ ਤੁਹਾਨੂੰ, ਮੁਰਗਾ ਇੱਕ ਵੀ ਨਹੀਂ ਮਿਲੂਗਾ।
ਹੂੰ ਅੱਛਾ ਸਰਦਾਰ ਜੀ, ਜਿਹੜੇ non veg ਤੇ veg ਜਿਹੜੇ ਆਂਡੇ ਨੇ, ਜਿਵੇਂ ਹੁਣ ਤੁਹਾਡੇ ਕੋਲ ਕਹਿੰਦੇ ਤੁਸੀਂ veg ਆ, ਦੋਨਾਂ 'ਚੋਂ ਫਰਕ ਕੀ ਹੈ?
ਜਿਹੜਾ veg ਹੀ ਅੰਡੇ ਹੁੰਦੇ, non veg ਨਹੀਂ ਹੁੰਦੇ। Non veg ਤਾਂ ਸਿਰਫ ਹੈਚਰੀ 'ਤੇ ਹੁੰਦੇ ਨੇ, ਉਹ ਪੰਜਾਹ ਰੁਪਏ ਦਾ ਅੰਡਾ ਹੁੰਦਾ, ਉਹ ਇੱਥੇ ਮਾਰਕੀਟ 'ਚ ਆ ਹੀ ਨਹੀਂ ਸਕਦਾ ਆਪਣੇ ਕੋਲ। ਉਹ ਲੋਕਾਂ ਦੀ ਮਿੱਥ ਆ, ਉਹ ਕਿਸੇ ਕੀਮਤ 'ਤੇ ਪੰਜਾਹ ਰੁਪਏ ਲਈ ਚੀਜ਼ ਪੰਜ ਰੁਪਏ 'ਚ ਕੋਈ ਨਹੀਂ ਵੇਚੂਗਾ, ਉਹਨਾਂ ਦਾ ਚਿਕਸ ਪੰਜਾਹ ਰੁਪਏ ਦਾ ਵਿਕਦਾ, ਇਸ ਕਰਕੇ veg ਹੀ ਹੋਊਗਾ ਜੀ ਇਹ।
ਹੂੰ ਫੀਡ ਫੀਡ ਵਗੈਰਾ ਵੀ?
ਫੀਡ ਵਗੈਰਾ ਤਾਂ ਇਹਨੂੰ ਸਾਰੀ ਪੈਂਦੀ ਹੈ, ਸੋਇਆਬੀਨ, ਮੱਕੀ, ਬਾਜਰਾ, ਜੀ ਐਨ ਈ, ਮੂੰਗਫਲੀ ਦੀ ਖਲ, ਸੋਇਆਬੀਨ, ਇਹ ਚੀਜ਼ਾਂ ਪੈਂਦੀਆਂ ਨੇ ਜੀ।
ਹੂੰ ਤਾਂ non veg ਹੀ ਹੋ ਗਿਆ।
ਹਾਂ, veg ਹੀ ਹੋਇਆ ਅੰਡਾ।
ਹੂੰ ਤਾਂ ਹੁਣ ਇਹਦੇ 'ਚ ਮਤਲਬ ਚੂਚੇ ਨਹੀਂ ਨਿਕਲਣੇ ਹੈਗੇ ਜਿਹੜੇ ਤੁਹਾਡੇ ਕੋਲ ਜਿਹੜੇ ਮਾਰਕੀਟ ਦੇ ਵਿੱਚ ਅੰਡੇ ਮਿਲਦੇ ਨੇ, ਉਹਦੇ 'ਚ ਚੂਚੇ ਨਹੀਂ ਨਿਕਲਣੇ ਜਿੰਨਾ ਮਰਜ਼ੀ।
ਚੂਚਾ ਨਿਕਲੂਗਾ, ਚੂਚਾ ਚੂਚਾ ਕਿਸੇ ਮਾਰਕੀਟ 'ਚ ਕੋਈ ਵੀ ਅੰਡਾ ਮਿਲਦਾ, ਕਿਸੇ 'ਚ ਵੀ ਬੱਚੇ ਨਿਕਲਣਗੇ ਜੀ। ਲੋਕਾਂ 'ਚ ਵਹਿਮ ਹੈ, ਮੈਂ ਕਹਾਂ ਮੇਰੀ ਦੁਕਾਨ 'ਤੇ ਅੰਡੇ ਵਿਕਦੇ ਨੇ, ਇਹਨਾਂ 'ਚ ਬੱਚਾ ਨਿਕਲਦਾ। ਮਾਰਕੀਟ 'ਚ ਪੂਰੀ 'ਚ ਕਿਤੇ ਵੀ ਆਪਾਂ ਨੂੰ ਬੱਚੇ ਵਾਲਾ ਅੰਡਾ ਮਿਲੂਗਾ ਨਹੀਂ ਜੀ।
ਹੂੰ ਤਾਂ ਕਿੰਨਾ ਕੁ ਸਮਾਂ ਹੋ ਗਿਆ ਜੀ ਤੁਹਾਨੂੰ ਇਹ ਜੁੜੇ ਨੂੰ?
ਸਾਨੂੰ ਪੈਂਤੀ ਸਾਲ ਹੋ ਗਏ ਜੀ ਇਸ ਕੰਮ 'ਚ ਜੀ।
ਹੂੰ ਕੀ ਐਕਸਪੀਰੀਅੰਸ ਕੀਤਾ ਵੀ ਲੋਕਾਂ ਨੂੰ ਕੀ veg ਸੋਚ ਕੇ ਦਿੰਦੇ ਹੋ ਜਾਂ non veg ਸੋਚ ਕੇ?
ਨਹੀਂ, veg ਸੋਚ ਕੇ ਦੇਈਦਾ ਜੀ ਅਸੀਂ ਅੰਡਾ। ਲੋਕਾਂ ਨੂੰ ਸਮਝਾਈਦਾ ਵੀ ਹੈ ਕਈ ਕਈ ਬੰਦਿਆਂ ਨੂੰ। ਆਮ ਤੌਰ 'ਤੇ ਹੁਣ ਪਬਲਿਕ ਅਵੇਅਰ ਹੋ ਗਈ, ਬਹੁਤ ਜ਼ਿਆਦਾ ਪਤਾ ਲੱਗ ਗਿਆ, ਗੂਗਲ ਹੋ ਗਿਆ ਹਰੇਕ ਬੰਦੇ ਕੋਲ, ਅਗਲਾ ਗੂਗਲ 'ਤੇ ਸਰਚ ਕਰ ਲਓ ਜਾ ਕੇ, ਤੁਹਾਨੂੰ ਉੱਥੇ ਪਤਾ ਲੱਗ ਜੂਗਾ। ਇਸ ਕਰਕੇ ਹੁਣ ਦਿਨੋਂ ਦਿਨ ਲੋਕਾਂ ਨੂੰ ਜਿਵੇਂ ਜਿਵੇਂ ਲੋਕੀ ਅੱਗੇ ਆ ਰਹੇ, ਲੋਕਾਂ ਨੂੰ ਪਤਾ ਲੱਗ ਰਿਹਾ ਵੀ ਅੰਡਾ veg ਹੀ ਹੈ, ਇਸ ਕਰਕੇ veg ਸੋਚ ਕੇ ਲੋਕੀ ਯੂਜ਼ ਕਰ ਰਹੇ ਆ। ਹੁਣ ਜਿਵੇਂ ਨਰਾਤੇ ਚੱਲ ਰਹੇ, ਨਰਾਤਿਆਂ 'ਚ ਵੀ ਲੋਕੀ ਹੁਣ ਪੂਰੇ ਖਾ ਰਹੇ ਨੇ ਅੰਡਾ, ਕੋਈ ਚੱਕਰ ਨਹੀਂ ਗਾ। ਸੇਲ ਹਾਂ ਲੋਕੀ ਲੈ ਰਹੇ, ਤਾਂ ਹੀ ਦੁਕਾਨ ਖੋਲ੍ਹ ਕੇ ਬੈਠੇ ਨਾ ਆਪਾਂ।
ਨਰਾਤਿਆਂ 'ਚ ਲੈ ਰਹੇ ਨੇ ਵੀ ਅੰਡੇ? ਅੱਛਾ।
ਅਤੇ ਲੋਕੀ ਨਹੀਂ ਤਾਂ ਅੱਗੇ ਨਰਾਤਿਆਂ 'ਚ ਦੁਕਾਨਾਂ ਬੰਦ ਹੋ ਜਾਂਦੀਆਂ ਸੀਗੀਆਂ, ਕੋਈ ਸੇਲ 'ਤੇ ਫਰਕ ਨਹੀਂ, ਸਿਰਫ ਪੰਜ ਤੋਂ ਚਾਰ ਪਰਸੈਂਟ ਦਾ ਫਰਕ ਪੈਂਦਾ, ਬਾਕੀ ਸਭ ਸੇਲ ਬਿਲਕੁਲ ਠੀਕ ਚੱਲ ਰਹੀ ਹੈ।
ਹੂੰ ਸਿੰਘ ਸਾਹਿਬ, ਇੱਕ ਨਾ ਜ- ਨੌ- ਜਿਹੜੇ ਨਕਲੀ ਅੰਡੇ ਵੀ ਬਣਨ ਲੱਗ ਗਏ ਨੇ ਹੁਣ, ਉਹ ਦੇਖਿਆ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋਈਆਂ ਨੇ। ਅ, ਨਕਲੀ ਅੰਡੇ ਉਹ ਕਿਸ ਤਰ੍ਹਾਂ ਦੇ ਹੁੰਦੇ ਨੇ, ਉਹਦੇ 'ਚ ਕੀ ਫਰਕ ਹੁੰਦਾ?
ਕੋਈ ਨਕਲੀ ਅੰਡਾ ਨਹੀਂ ਹੁੰਦਾ ਜੀ, ਐਵੇਂ ਲੋਕੀ ਲਾਈਕ ਪਾਉਣ ਵਾਸਤੇ ਆਪਣਾ ਪਾ ਦਿੰਦੇ ਨੇ। ਵਿਹਲੀ ਦੁਨੀਆ ਬਹੁਤ ਜ਼ਿਆਦਾ, ਮੋਬਾਇਲ ਹਰੇਕ ਦੇ ਹੱਥ 'ਚ ਆ, ਅਗਲਾ ਸਿਰਫ ਲਾਈਕ ਲੈਣ ਤੇ ਕਿੰਨੇ ਲਾਈਕ ਮਿਲ ਗਏ ਜੀ, ਕਿੰਨੇ ਮਿਲ ਗਏ, ਉਸ ਕਰਕੇ ਨਕਲੀ ਅੰਡਾ ਤੁਸੀਂ ਮੈਨੂੰ ਇੱਕ ਵੀ ਬਣਾ ਕੇ ਦੇ ਦਿਓ ਤੇ ਇੱਕ ਕਰੋੜ ਰੁਪਏ ਇਨਾਮ ਹੈ ਜੀ।
ਹੂੰ ਹੁਣ ਤੱਕ ਤਾਂ ਅਸੀਂ ਵੀ ਇਹੀ ਸੋਚਦੇ ਸੀ ਵੀ ਇਹ non veg ਹੈਗਾ, ਵੀ ਇਹਨੂੰ ਨਰਾਤਿਆਂ 'ਚ ਜਾਂ ਫਿਰ ਵੀ ਕੋਈ ਧਾਰਮਿਕ ਅ, ਦਿਨਾਂ ਦੇ ਵਿੱਚ ਇਹਨੂੰ ਯੂਜ਼ ਨਹੀਂ ਕਰਨਾ ਹੈਗਾ ਵੀ।
ਆਮ ਤੌਰ ਤੇ ਸੌ ਪਰਸੈਂਟ ਬੇਕਰੀਆਂ ਦੇ ਵਿੱਚ, ਸੌ ਪਰਸੈਂਟ, ਨੜਿੰਨਵੇਂ ਨਹੀਂ, ਸੌ ਪਰਸੈਂਟ ਬੇਕਰੀਆਂ ਦੇ ਉੱਪਰ ਆਂਡਾ ਯੂਜ਼ ਹੁੰਦਾ ਵਾ, ਚਾਹੇ ਕੋਈ ਝੂਠ ਕਵੇ ਚਾਹੇ ਸੱਚ ਕਵੇ, ਅੰਡੇ ਤੋਂ ਬਿਨਾਂ ਕੇਕ ਬਣਦਾ ਹੀ ਨਹੀਂਗਾ। ਤੇ ਇਸ ਕਰਕੇ ਇਹਨੂੰ veg ਹੀ ਕਹਿਣਾਗੇ ਆਪਾਂ। ਆਮ ਤੌਰ ਤੇ ਹੁਣ ਦੁਕਾਨ ਖੋਲ੍ਹ ਕੇ ਬੈਠੇ ਹਾਂ, ਨਰਾਤਿਆਂ ਵਿੱਚ ਲੋਕੀ ਅੰਡਾ ਲੈ ਕੇ ਜਾ ਰਹੇ, ਜਿਹੜੇ ਖਾਣ ਵਾਲੇ ਰੂਟੀਨ 'ਚ ਅੰਡਾ ਖਾਂਦੇ ਨੇ, ਕੋਈ ਚੱਕਰ ਨਹੀਂਗਾ ਜੀ, ਖਾ ਰਹੇ ਅੰਡਾ।
ਜਿਹੜੇ ਘਰਾਂ ਦੇ ਵਿੱਚ ਰੱਖਦੇ ਨਹੀਂ ਹੈਗੇ, ਉਹਨਾਂ ਨੂੰ ਕੀ ਕਹੋਗੇ ਫਿਰ ਇਹ?
ਉਹਨਾਂ ਨੂੰ ਜਿਵੇਂ ਜਿਵੇਂ ਅਵੇਅਰਨੈਸ ਆ ਰਹੀ ਹੈ ਜੀ, ਲੋਕਾਂ ਜਨਤਾ ਨੂੰ ਪਤਾ ਲੱਗ ਰਿਹਾ, ਹੁਣ ਲੋਕੀ ਵਰਤਣ ਲੱਗ ਗਏ ਅੰਡਾ। ਨਹੀਂ ਤਾਂ ਪਹਿਲਾਂ ਨਰਾਤਿਆਂ ਸਾਡੀ ਸੇਲ ਵੀਹ ਪਰਸੈਂਟ ਰਹਿ ਜਾਂਦੀ ਸੀਗੀ, ਹੁਣ ਤੇ ਪੰਜ ਚਾਰ ਪਰਸੈਂਟ ਹੀ ਘਟਦੀ ਹੈ, ਬਾਕੀ ਸੇਲ ਨੋਰਮਲ ਚੱਲਦੀ ਰਹਿੰਦੀ ਹੈ, ਕੋਈ ਫਰਕ ਨਹੀਂ ਪੈਂਦਾ। ਲੋਕਾਂ ਨੂੰ ਪਤਾ ਲੱਗ ਗਿਆ ਜੀ, ਹੁਣ ਲੋਕੀ ਬਹੁਤ ਅੱਗੇ ਨਾਲੋਂ ਜ਼ਿਆਦਾ ਸਿਆਣੇ ਹੋਏ ਤੇ ਪੜ੍ਹੇ ਲਿਖੇ ਜਨਤਾ ਆ ਗਈ, ਮੋਬਾਈਲ ਹੱਥ 'ਚ ਆ, ਗੂਗਲ ਦੇ ਉੱਪਰ ਸਰਚ ਕਰਕੇ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਵੀ ਅੰਡਾ veg ਹੀ ਆ ਹੁਣ।
ਪੋਲਟਰੀ ਫਾਰਮ ਦੇ ਵਿੱਚ ਗੱਲ ਕਰੀਏ ਤਾਂ ਸਾਰੀਆਂ ਮੁਰਗੀਆਂ ਹੁੰਦੀਆਂ ਨੇ ਉੱਥੇ।
ਹਾਂਜੀ ਹਾਂਜੀ, ਸਾਰੀਆਂ ਮੁਰਗੀਆਂ, ਸੌ ਪਰਸੈਂਟ ਮੁਰਗੀ ਹੋਊਗੀ, ਚਾਹੇ ਲੱਖ ਮੁਰਗੀ ਦਾ ਫਾਰਮ ਹੈ, ਚਾਹੇ ਦਸ ਹਜ਼ਾਰ ਮੁਰਗੀ ਦਾ, ਸਾਰੀਆਂ ਮੁਰਗੀਆਂ ਆਉਣਗੀਆਂ, ਇੱਕ ਮੁਰਗਾ ਵੀ ਨਹੀਂ ਹੋਊਗਾ ਕਿਸੇ ਫਾਰਮ ਤੇ ਜੀ।
ਸੌ ਪਰਸੈਂਟ ਕਹਿ ਸਕਦੇ ਆ ਵੀ ਉੱਥੇ veg ਹੀ veg ਹੀ ਹੋਣਗੇ, ਉਹਦੇ ਚ ਚੂਜ਼ੇ ਨਹੀਂ ਨਿਕਲਦੇ। ਜਿਹੜੇ ਜਿਹੜੇ ਆਪਾਂ ਮਾਰਕੀਟ ਦੇ ਅੰਡੇ ਖਾ ਰਹੇ ਆ, ਉਹ veg ਆ।
ਮਾਰਕੀਟ ਤੁਸੀਂ ਇੱਕ ਵੀ ਅੰਡਾ ਲਿਆ ਕੇ ਮੈਨੂੰ ਸਾਬਤ ਕਰ ਦਿਓ ਜਿਹਦੇ 'ਚ ਬੱਚਾ ਨਿਕਲੇ, ਨਿਕਲ ਹੀ ਨਹੀਂ ਸਕਦਾ ਜੀ। ਸੌ ਪਰਸੈਂਟ ਗਰੰਟੀ ਹੈ ਸਾਡੀ। ਇੱਕ ਕਰੋੜ ਰੁਪਇਆ ਇਨਾਮ ਹੈ ਜੀ, ਤੁਹਾਨੂੰ ਮਿਲੂਗਾ ਨਹੀਂ ਗਾ, ਕਿਉਂਕਿ ਮੈਂ ਜਿਹੜਾ ਹੈਚਰੀ ਦਾ ਅੰਡਾ ਹੁੰਦਾ ਨਾ ਜੀ, ਪੰਜਾਹ ਰੁਪਏ ਦਾ ਚੈਕਸ ਵਿਕਦਾ ਵਾ, ਉਹ ਪੰਜ ਰੁਪਏ ਦਾ ਕੌਣ ਦਊਗਾ? ਕੋਈ ਨਹੀਂ ਦਊਗਾ। ਇਸ ਕਰਕੇ ਸਾਰੇ veg ਅੰਡੇ ਹੀ ਹੁੰਦੇ ਜੀ ਇਹ।
ਹੂੰ ਜਿਵੇਂ ਹੁਣ veg ਚੀਜ਼ਾਂ ਪਾਉਂਦੇ ਹੁੰਦੇ ਆ, ਸੋਇਆਬੀਨ ਵਗੈਰਾ, ਤਾਂ veg ਹੀ ਹੋਊ।
ਸਾਰੇ ਫੀਡ ਸਾਰੀ veg ਪੈਣੀ ਹੈ ਜੀ, ਸੋਇਆਬੀਨ ਪੈਣੀ ਹੈ, ਮੂੰਗਫਲੀ ਦੀ ਖਲ ਪੈਣੀ ਹੈ, ਮਸਟਰਡ ਪੈਣੀ ਹੈ, ਬਾਜਰਾ, ਮੱਕੀ, ਚਾਵਲਾਂ ਦੀ ਕਣੀ, ਕਣਕ, ਸਾਰਾ ਕੁਝ ਪੈਣਾ, ਸਾਰੀ veg ਫੀਡ ਪੈਣੀ ਹੈ ਜੀ, ਇਸ ਕਰਕੇ ਅੰਡਾ veg ਹੀ ਹੋਊਗਾ। ਹਾਂਜੀ।
ਹਾਂ, ਤਾਂ non veg ਕਿਵੇਂ ਹੋ ਗਿਆ?
ਹਾਂ, veg ਅੰਡਾ ਹੋਊਗਾ ਜੀ, veg ਹੀ ਹੋਣਾ, ਕੋਈ ਮੀਟਿੰਗ ਨਹੀਂ ਹੋਣੀ। ਫੀਡ ਵੀ ਸਾਰੀ ਇਹਨੂੰ veg ਪੈ ਰਹੀ ਆ ਤੇ ਕੋਈ ਮੀਟਿੰਗ ਨਹੀਂ ਹੈਗੀ ਸਾਰਾ, ਇਸ ਕਰਕੇ veg ਹੀ ਹੋਊਗਾ ਜੀ ਅੰਡਾ, veg ਹੀ ਅੰਡਾ।
ਤਾਂ ਗੱਲਬਾਤ ਕੀਤੀ ਜਿਸ ਤਰ੍ਹਾਂ ਮਾਰਕੀਟ ਦੇ ਵਿੱਚ ਮੁਰਗੀਆਂ ਦੇ ਆਂਡੇ ਮਿਲਦੇ ਨੇ, ਤਾਂ ਹੁਣ ਤੱਕ ਜਿਸ ਤਰ੍ਹਾਂ ਤੱਕ ਅ, ਸਾਡੇ ਤੱਕ ਗੱਲਾਂ ਪਹੁੰਚੀਆਂ ਜਾਂ ਅਸੀਂ ਵੀ ਇਹੀ ਜਾਣਦੇ ਸੀ ਵੀ ਜਿਹੜੇ ਆਂਡੇ ਹੁੰਦੇ ਨੇ non veg ਹੁੰਦੇ ਨੇ, ਤੇ ਅੱਜ ਬਾਈ ਜੀ ਉਹਨੇ ਕਹਿੰਦੇ veg ਹੁੰਦੇ ਨੇ, ਤੇ ਇਹਨਾਂ ਨੇ ਪ੍ਰੂਫ ਵੀ ਕੀਤਾ ਤੇ ਕਹਿੰਦੇ ਵੀ ਇਨਾਮ ਵੀ ਦੇਵਾਂਗੇ ਜਿਹਦੇ ਚੋਂ ਚੂਜ਼ੇ ਨਿਕਲ ਜਾਣਗੇ। ਤਾਂ ਇਸ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰ ਦਿਓ ਤਾਂ ਜੋ ਲੋਕਾਂ ਤੱਕ ਪਤਾ ਚੱਲ ਸਕੇ ਕਿ ਜਿਹੜੇ ਮਾਰਕੀਟ ਦੇ ਵਿੱਚ ਆਂਡੇ ਨੇ veg ਨੇ। ਤੇ ਤੁਹਾਡੀ ਕੀ ਰਾਏ ਇਸ ਦੇ ਉੱਪਰ ਕਮੈਂਟ ਕਰਕੇ ਜ਼ਰੂਰ ਦੱਸਿਓ। ਕੈਮਰਾਮੈਨ ਵਿਪਿਨ ਬਸੀ ਦੇ ਨਾਲ the city headlines, Jai Kumar.